ਚੰਡੀਗੜ੍ਹ ਦੀ ਫਰਨੀਚਰ ਮਾਰਕੀਟ ਨੂੰ ਤੋੜਨ ਦੇ ਜਿਹੜੇ ਹੁਕਮ ਨੇ ਉਹ ਚੰਡੀਗੜ੍ਹ ਨਗਰ ਨਿਗਮ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਇਸ ਸਮੇਂ ਅਸੀਂ ਸੈਕਟਰ 53 54 ਦੇ ਵਿੱਚ ਮੌਜੂਦ ਹਾਂ। ਸੜਕ ਤੋਂ ਜੇਕਰ ਮੈਂ ਦੂਜੇ ਪਾਸੇ ਦੀ ਗੱਲ ਕਰਾਂ ਤਾਂ ਸੈਕਟਰ 53 ਬਣਦਾ ਤੇ ਇਸ ਪਾਸੇ ਦੀ ਗੱਲ ਕਰਾਂ ਤਾਂ ਸੈਕਟਰ 54 ਬਣਦਾ ਹੈ। ਤੇ ਇੱਥੇ ਜਿਹੜੀ ਫਰਨੀਚਰ ਮਾਰਕੀਟ ਬਣੀ ਹੋਈ ਹੈ ਉਸ ਨੂੰ ਤੋੜਨ ਦੇ ਜਿਹੜੇ ਹੁਕਮ ਨੇ ਨਗਰ ਨਿਗਮ ਦੇ ਵੱਲੋਂ ਉਹ ਜਾਰੀ ਕਰ ਦਿੱਤੇ ਗਏ ਨੇ। ਮੈਂ ਪਹਿਲਾਂ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜੀ ਪੂਰੀ ਮਾਰਕੀਟ ਹੈ, ਪੂਰੀ ਫਰਨੀਚਰ ਮਾਰਕੀਟ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਉਹਦੀ ਤਸਵੀਰਾਂ ਵੀ ਦਿਖਾ ਦਿੰਦੇ ਆ ਕਿ ਇਹ ਕਿੱਡੀ ਕੁ ਵੱਡੀ ਮਾਰਕੀਟ ਹੈ। ਇਸ ਮਾਰਕੀਟ ਦੇ ਵਿੱਚ ਦੱਸਿਆ ਜਾ ਰਿਹਾ ਕਿ 116 ਦੇ ਕਰੀਬ ਜਿਹੜੀ ਦੁਕਾਨਾਂ ਨੇ ਤੇ ਉੱਥੇ ਹੀ ਜੇ ਗੱਲ ਕੀਤੀ ਜਾਵੇ ਲੇਬਰ ਦੀ ਤੇ ਮਾਲਕਾਂ ਦੀ ਤਾਂ ਕਰੀਬ 10,000 ਬੰਦਾ ਇਸ ਥਾਂ ਦੇ ਉੱਤੇ ਆਪਣੀ ਰੋਜੀ ਰੋਟੀ ਕਮਾਉਂਦਾ ਹੈ ਤੇ ਡੇਲੀ ਆਉਂਦਾ ਹੈ, ਜਿਸ ਨੂੰ ਤੋੜਨ ਦੇ ਹੁਣ ਪ੍ਰਸ਼ਾਸਨ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ। ਤੇ ਜਿਹੜੇ ਇਸ ਥਾਂ ਦੇ ਉੱਤੇ ਦੁਕਾਨਾਂ ਲਗਾ ਕੇ ਬੈਠੇ ਨੇ ਲੰਮੇ ਅਰਸੇ ਤੋਂ, ਜਿਹੜੇ ਪ੍ਰਧਾਨ ਨੇ ਜਾਂ ਜਿਹੜੇ ਕਹਿ ਲਵਾਂਗੇ ਕਿ ਜਿਹੜਾ ਮਜ਼ਦੂਰ ਵਰਗ ਵੀ ਇੱਥੇ ਕੰਮ ਕਰ ਰਿਹਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਵੀ ਜਾਣਾਂਗੇ ਕਿ ਜਿਹੜੀ ਸਮੱਸਿਆਵਾਂ ਨੇ ਉਹ ਕੀ ਕੀ ਨੇ ਤੇ ਕਿਹੜੀ ਸਮੱਸਿਆਵਾਂ ਹੁਣ ਸਾਹਮਣੇ ਕਰਨੀ ਪੈਣਗੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੋਵੇਗਾ। ਹਾਲਾਂਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇਹ ਇੱਕ ਨੋਟਿਸ ਹੈ ਉਹ ਜਾਰੀ ਕਰ ਦਿੱਤਾ ਗਿਆ ਤੇ ਦੁਕਾਨਾਂ ਦੇ ਅੱਗੇ ਜਿਹੜਾ ਇਹ ਨੋਟਿਸ ਹੈ ਉਹ ਚਿਪਕਾ ਵੀ ਦਿੱਤਾ ਗਿਆ। ਹਾਲਾਂਕਿ ਇਸ ਮਾਰਕੀਟ ਦੇ ਵਿੱਚ ਇਸ ਸਮੇਂ ਖਲਬਲੀ ਜ਼ਰੂਰ ਹੈ, ਪਰੰਤੂ ਜਿਹੜਾ ਕੇਸ ਹੈ ਉਹ ਹਾਈ ਕੋਰਟ ਦੇ ਵਿੱਚ ਜ਼ਰੂਰ ਚੱਲ ਰਿਹਾ। ਤੇ ਜਾਣਾਂਗੇ ਜਿਹੜੇ ਇਸ ਥਾਂ ਦੇ ਉੱਤੇ ਕੰਮ ਕਰਦੇ ਨੇ ਤੇ ਜਿਹੜੇ ਇਸ ਥਾਂ ਦੇ ਜਿਹੜੇ ਪ੍ਰਧਾਨ ਨੇ ਅਵਤਾਰ ਸਿੰਘ, ਉਹਨਾਂ ਤੋਂ ਵੀ ਜਾਣਾਂਗੇ ਕਿ ਆਖਰ ਜਿਹੜਾ ਇਹ ਮੁੱਦਾ ਹੈ ਕਿ ਕਿੰਨਾ ਕੁ ਦੇਰ ਚੱਲੇਗਾ। ਸੋ ਅਵਤਾਰ ਜੀ, ਸਭ ਤੋਂ ਵੱਡਾ ਸਵਾਲ ਇਹ ਖੜਾ ਹੋ ਗਿਆ ਕਿ ਇੱਕਦਮ ਹੀ ਖਲਬਲੀ ਮਚ ਗਈ ਜਦੋਂ ਨਗਰ ਨਿਗਮ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ। ਆਖਰ ਪੂਰਾ ਸਮਝਾਓ ਕਿ ਕਦੋਂ ਤੋਂ ਤੁਸੀਂ ਇੱਥੇ ਬੈਠੇ ਹੋ, ਕਿੰਨਾ ਜਿਹੜਾ ਵਰਕਰ ਹੈ ਉਹ ਕੰਮ ਕਰ ਰਿਹਾ, ਕਿੰਨਿਆਂ ਦੀ ਰੋਜੀ ਰੋਟੀ ਚੱਲਦੀ ਹੈ ਤੇ ਹੋਣ ਕੀ ਜਾ ਰਿਹਾ?
1986 से काम कर रहे हैं जी यहाँ पे हम। थर्ड जनरेशन हमारे यहाँ पे काम करना शुरू कर दिया है। 116 दुकानदार हैं हम भाई यहाँ पे और तकरीबन 10,000 बंदा रोटी यहाँ से खा रहा है डायरेक्ट इनडायरेक्ट वे से। करोड़ों की टर्नओवर है पूरे साल की, सबके पास जीएसटी नंबर है, बिजली के कनेक्शन है, म्यूनसिपल कॉरपोरेशन टैक्स जा रहा है। तो प्रशासन से हमारी ये गुहार है कि हमारे को जितना टाइम इन्होंने 6 दिन का दिया है, 38 ईयर्स हो गए हमारे को यहाँ बैठे हुए। आप खुद पिक्चरिंग कर रहे हैं, देख रहे हैं, तो ये 6 दिन में वाइंड अप हो जाएगा। और कल 7:45 बजे तक हमारे को नोटिस दिए हैं, आज संडे, आज कोई अफसर मिलेगा नहीं। कल के बाद जो भी कार्रवाई शुरू करेंगे मार्केट कमेटी सारी बैठ के, उसके बाद शुरू होगी।
ਦੱਸਿਆ ਜਾ ਰਿਹਾ ਹੈ ਕਿ ਜਿਹੜਾ ਕੇਸ ਉਹ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ, ਜਿਹੜੀ ਹੁਣੇ ਤੁਹਾਨੂੰ ਹਾਂ
हाँ जी, 10 जुलाई की डेट है। रिव्यू पिटीशन हमारी लगी हुई है, उसमें हमने रिहेबिलिटेशन के लिए मांगा हुआ है कि हमारे को जगह दी जाए। जो बार बार यहाँ पे आगजनी हो रही है, वो जिससे हमारा माली नुकसान हो रहा है, वो भी थोड़ा सुधरे, क्योंकि अभी भी 30 जनवरी को आग लग के हटी है, जिसमें 23 दुकानों का नुकसान हो गया हमारे दुकानदार भाइयों का। अभी बन के हटी है, यहाँ सामने आप देख सकते हैं। अब 6 दिन में आप कोई घर भी नहीं खाली कर सकते, जो ये आप एडमिनिस्ट्रेशन हमारे साथ करना चाहती है। तो हम ये
ਜੇਕਰ ਦੇਖਿਆ ਜਾਵੇ ਇਹ ਜਿਹਾ ਕਾਰਨ ਕੀ ਹੈ, ਕਿਉਂਕਿ ਜੇ ਕਰੋੜਾਂ ਦੀ ਟਰਨਓਵਰ ਹੈ ਇਸ ਥਾਂ ਦੇ ਉੱਤੋਂ, ਫਿਰ ਪ੍ਰਸ਼ਾਸਨ ਨੂੰ ਅਜਿਹੀ ਕਿਹੜੀ ਦਿੱਕਤ ਹੈ, ਕੀ ਪ੍ਰੋਬਲਮ ਹੈ, ਕੀ ਤੁਹਾਡੀ ਉਹਨਾਂ ਦੇ ਨਾਲ ਕੋਈ ਤਾਲਮੇਲ ਨਹੀਂ ਬੈਠ ਰਹੀ ਜਾਂ ਉਹਨਾਂ ਦੇ ਵੱਲੋਂ ਕੋਈ ਸ਼ਰਤਾਂ ਰੱਖੀ ਜਾ ਰਹੀਆਂ ਨੇ?
अब वही प्रशासन, हम नहीं, उनकी तरफ से हमारी तरफ से कोई शर्तें नहीं है जी। हम तो उनको कितनी बार अपनी रिप्रेजेंटेशन दे चुके हैं कि हमारे को रिहेबिलिटेट किया जाए, पर उनकी तरफ से कोई रिस्पॉन्स नहीं है। नेगेटिव थॉट ही वो लेके चल रहे हैं। सिक्के का एक पहलू देख रहे हैं कि हम कब्जा करके बैठे हैं, पर ये नहीं देख रहे कि हम 38 ईयर 38 साल से बैठे हैं। जब उन्होंने जगह अक्वायर की थी तब हम थे यहाँ पे फिजिकली, तब तो हमारे को किसी ने पूछा नहीं।
तब क्यों नहीं पूछा? हमारा यही पूछने का फर्ज है। ये रातों रात तो मार्केट बनी नहीं और ये अपने एफिडेविट में कह रहे हैं कि बैठे ही नहीं थे, तो ऐसे तो ना कहें। जब हमारे पास सेल टैक्स नंबर है, हमने सारे प्रूफ लगाए हुए हैं, 96 97 के सेल टैक्स नंबर हैं लोगों के पास। तो आप इलीगल बंदों को, हमारे को इलीगल कह रहे हैं, इलीगल नहीं है हम, आप लोग इलीगल समझ रहे हो। दूसरे सिक्के का दूसरा पहलू देखो, इतने गरीब आदमी हम कहाँ जाएंगे? 116 दुकानदार, हमारे बच्चे, हम आगे बच्चों के खर्चे, जो लेबर है वो कहाँ जाएगी? सब सड़कों पे आ जाएंगे। हमारे लिए तो यही रोजी रोटी, यही हमारा जीना मरना है, तो हमारे को तो जीते जी मार रहे हैं।
ਤੇ ਜੇਕਰ ਵੇਖਿਆ ਜਾਵੇ, ਇਸ ਤੋਂ ਪਹਿਲਾਂ ਵੀ ਇੱਕ ਵਾਰ ਡੈਮੋਲਿਸ਼ ਕਰਨ ਦੇ ਜਿਹੜੇ ਹੁਕਮ ਸੀ ਜਾਰੀ ਹੋਏ ਸੀ, ਉਸ ਸਮੇਂ ਸਟੇ ਆਰਡਰ ਵੀ ਦਿਖਾਏ ਗਏ ਸੀ। ਉਹ ਮਸਲਾ ਕੀ ਹੈ?
2003 में था जी,
ਉਸ ਦੇ ਵਿੱਚ ਕਿੰਨੀ ਕੁ ਦੁਕਾਨਾਂ ਛੱਡੀ ਗਈਆਂ, ਕਿ ਉਦੋਂ ਵੀ ਕੋਈ ਡੈਮੋਲਿਸ਼ ਹੋਈ ਸੀਗੀ ਜਾਂ ਨਹੀਂ ਹੋਈ ਸੀ?
2003 2002 में इन्होंने एक्वायर किया है जी जगह। हमारे पास पोजीशन 1986 से है। इन्होंने 2002 में जगह एक्वायर करके लैंडलॉर्ड को पेमेंट दे दी, जिसमें इन्होंने वर्बली पोजीशन ले लिया। वहीं पे इन्होंने हम लोगों से कोई राय नहीं, कोई मशवरा नहीं, लैंडलॉर्ड को पैसे दे दिए। हमने लैंडलॉर्ड से ज़मीन किराए पे ली थी 1986 से, उनको हमने 26 साल दिया है किराया, 2002 तक किराया दिया उनको, 16 साल तक जो भी बनता है। उसके बाद जो ये कार्रवाई उन्होंने करनी चाहिए थी, उस टाइम हमारे से पूछना चाहिए था, वो तो इन्होंने पूछा नहीं। उसके बाद 21 साल तक ये ढूंढते रहे कि हमारे पास स्टे है कि नहीं है। जब इनको स्टे दिखाई ऑनरेबल हाई कोर्ट की स्टे है, उसके बाद इन्होंने उस केस को डिस्पोज ऑफ करवाया। हमारे को कोर्ट ने रिव्यू पिटीशन के लिए 3 महीने का टाइम दिया, वो हमने दिया हुआ है, वो 10 जुलाई को पेंडिंग है। हम यही कह रहे हैं कि जब केस पेंडिंग है तो इनको इतनी जल्दी क्यों होगी? तो इसके मन में इनके कुछ चल रहा है।
ਜੇ ਵੇਖਿਆ ਜਾਵੇ, ਇਸ ਥਾਂ ਦੇ ਉੱਤੇ ਜੇ ਪ੍ਰਸ਼ਾਸਨ ਦੇ ਵੱਲੋਂ ਕੋਈ ਗੱਲਬਾਤ ਹੋਈ ਹੈ ਜਾਂ ਆਫ the record ਉਹਨਾਂ ਦੇ ਵੱਲੋਂ ਕੁਝ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇੱਥੋਂ ਉਠਾ ਦਿੱਤਾ ਜਾਊਗਾ, ਇਹ ਜਗ੍ਹਾ ਡੈਮੋਲਿਸ਼ ਹੋ ਜਾਊਗੀ, ਤਾਂ ਉਸ ਤੋਂ ਬਾਅਦ ਇੱਥੇ ਕਰਨ ਕੀ ਜਾ ਰਿਹਾ? ਪ੍ਰਸ਼ਾਸਨ ਦੇ ਵੱਲੋਂ ਕੁਝ ਅਜਿਹਾ ਤਾਲਮੇਲ ਹੈ ਜਾਂ ਕਿਸੇ ਪਿੱਛੇ ਕੋਈ ਸਿਆਸੀਕਰਨ ਵੀ ਹੈ?
अभी ऐसा कुछ नहीं बताया जी उन्होंने। और सियासी क्या है, हमें इसके बारे में कुछ नहीं, हमें तो अपनी रोजी रोटी कमानी है, हमारे को सियासत में कुछ नहीं लेना जी, हमारे को सियासत में कुछ नहीं लेना। हम तो अपनी रोजी रोटी के लिए दुआ कर रहे हैं कि हमारी रोजी रोटी चलती रहे। अगर हमारे को उठाना है उठा दो, हम नहीं कहते, पर हमारे को कहीं रिहेबिलिटेट कर दें कि जिससे 10,000 बंदों का घर परिवार बना रहे।
ਜਿੰਨੇ ਇੱਥੇ ਲੇਬਰ ਕੰਮ ਕਰ ਰਹੀ ਹੈ, ਤੁਸੀਂ ਦੱਸ ਰਹੇ ਹੋ ਕਿ 10,000 ਦੇ ਕਰੀਬ ਇੱਥੇ ਬੰਦਾ ਕੰਮ ਕਰ ਰਿਹਾ, ਕਿ ਜੇਕਰ ਇਹ ਡੈਮੋਲਿਸ਼ ਹੋ ਗਿਆ ਫਿਰ ਉਸ ਤੋਂ ਬਾਅਦ ਹੋਏਗਾ ਕੀ?
वो भी सड़कों पे आएंगे जी, वो भी सड़कों पे आएंगे जी, यहीं पर मरेंगे, सड़क पे मरेंगे, और क्या मरेंगे? भूखे मरना है, हम यहीं मरेंगे, और क्या? हमारे लिए तो यही है सब कुछ। हमारे को उजाड़ा जा रहा है, और क्या हो रहा है? हमारे को उजाड़ा जा रहा है। हम तो ये कह रहे हैं कि हमारे को रिहेबिलिटेट किया जाए, हम पैसे देने को तैयार हैं, एक हमारे को एक सुरक्षित जगह दी जाए, जो बार बार आगजनी हो रही है वो हमारी बंद हो जाए, जो चोरी हो रही है, जो हमारी नुकसान हो रहा है वो हमारा बंद हो जाए।
ਜੇ ਵੇਖਿਆ ਜਾਵੇ, ਹਾਈ ਕੋਰਟ ਦੇ ਵੱਲੋਂ ਜਿਹੜੇ ਫਰਮਾਨ ਜਾਰੀ ਕੀਤੇ ਗਏ ਨੇ, ਹਾਈ ਕੋਰਟ ਦੇ ਵਿੱਚ ਅਜੇ ਰਿਵਿਊ ਪਟੀਸ਼ਨ ਜਿਹੜੀ ਪੈਂਡਿੰਗ ਹੈ, ਤੇ ਜਿਹੜੇ ਤੁਹਾਡਾ ਜਿਹੜਾ ਲੀਗਲ ਓਪੀਨੀਅਨ ਹੈ, ਜਿਹੜੇ ਵਕੀਲ ਸਾਹਿਬ ਨਾਲ ਤੁਹਾਡੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਕਿ ਸਿਰਫ ਤੇ ਸਿਰਫ ਜਿਹੜਾ ਇਹ ਨੋਟਿਸ ਹੈ ਇੱਕ ਨੋਟਿਸ ਹੀ ਬਣ ਕੇ ਰਹਿ ਜਾਵੇਗਾ ਜਾਂ ਕੋਈ ਨਾ ਕੋਈ ਐਕਸ਼ਨ ਦੀ ਵੀ ਤਿਆਰੀ ਹੈ?
अब इसके बारे में तो कुछ नहीं, हम तो यही गुहार लगाते हैं प्रशासन को कि ये रिव्यू किया जाए जो भी नोटिस इन्होंने लगाया है, और 10 जुलाई तक जो हमारा कोर्ट में केस पेंडिंग है उसको रिव्यू करने का जो भी होता है ऑर्डर, तब तक देखें।
ਜੇਕਰ ਗੱਲ ਕੀਤੀ ਜਾਵੇ ਸਰਕਾਰ ਦੀ, ਸਰਕਾਰ ਦੇ ਨਾਲ ਵੀ ਕੋਈ ਗੱਲਬਾਤ ਹੁੰਦੀ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਤਾਂ ਉਹਨਾਂ ਦੇ ਅੱਗੇ ਕੀ ਗੁਹਾਰ ਲਗਾਉਣਾ ਚਾਹੁੰਦੇ ਹੋ ਤੇ ਪ੍ਰਸ਼ਾਸਨ ਚੰਡੀਗੜ੍ਹ ਦਾ ਜਿਹੜਾ ਹੈ ਉਹਨਾਂ ਦੇ ਨਾਲ ਤਾਲਮੇਲ ਬਣਾ ਕੇ ਕੀ ਤੁਹਾਡੀ ਮੰਗ ਹੈਗੀ ਹੈ, ਕੀ ਚਾਹੁੰਦੇ ਕੀ ਹੋ ਜੇ ਇਹਦਾ ਜਿਹੜਾ ਨਤੀਜੇ ਤੇ ਨਿਕਲੇ? ਕਿਉਂਕਿ ਹਰ ਵਾਰ ਨੋਟਿਸ ਆਉਣੇ, ਕਿਤੇ ਨਾ ਕਿਤੇ ਫਿਰ ਖਲਬਲੀ ਮਚਣੀ, ਇੰਨੇ ਬੰਦਿਆਂ ਦੀ ਜਿਹੜੀ ਰੁਜ਼ਗਾਰ ਹੈ ਉਹਦੇ ਉੱਤੇ ਵੀ ਸਵਾਲ ਹੋਣਾ, ਉਹਨਾਂ ਦਾ ਵੀ ਕਿਤੇ ਨਾ ਕਿਤੇ ਇਹ ਹੋਣਾ ਕਿ ਉਹਨਾਂ ਦੀ ਜਿਹੜੀ ਜੌਬ ਹੈ ਉਹ ਵੀ ਚਲੀ ਜਾਵੇਗੀ, ਤੇ ਦੂਜੇ ਪਾਸੇ ਜਿਹੜਾ ਵਪਾਰੀ ਵਰਗ ਹੈ ਇੰਨੀ ਕਰੋੜਾਂ ਦੀ ਟਰਨਓਵਰ ਦੇ ਰਿਹਾ, ਉਹ ਵੀ ਕਿਤੇ ਨਾ ਕਿਤੇ ਫਿਰ ਸਵਾਲਾਂ 'ਚ ਹੈ।
हम तो यही कहेंगे जी अपने मोदी जी को कि आप देखिए कि प्रशासन हमारे साथ बेतरबा कर रहा है, हमारे को उजाड़ने की कोशिश कर रहा है। अगर उनकी तरफ से कोई दखल होता है कि वो तो खुद कह रहे हैं कि रोजगार देना है, ये तो हमारे को बेरोजगार कर रहे हैं। डायरेक्ट वे से, इनडायरेक्ट वे से 10,000 बंदा रोटी खा रहा है, आप देख सकते हैं। सबके उजड़ जाएंगे, सब घर के उजड़ जाएंगे। पहले आपको पता ही है मार्केट में कितना स्लम्प है, फिर हम कहाँ जाएंगे? सड़कों पे ही आएंगे और क्या होगा।
ਸੋ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ।
ਧੰਨਵਾਦ।
ਸੋ ਇਹ ਸਨ ਅਵਤਾਰ ਜੀ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੀ 28 ਜੂਨ ਦੀ ਨੋਟਿਸ ਵਾਲੀ ਗੱਲ ਹੈ ਉਹ ਅਜੇ ਰਿਵਿਊ ਪਟੀਸ਼ਨ ਪੈਂਡਿੰਗ ਹੈ ਹਾਈ ਕੋਰਟ ਦੇ ਵਿੱਚ, ਤੇ ਹਾਈ ਕੋਰਟ ਦੇ ਵੱਲੋਂ ਵੀ ਕੀ ਆਰਡਰ ਜਾਰੀ ਕੀਤੇ ਜਾਂਦੇ ਨੇ ਉਹ ਵੀ ਅਜੇ ਇੱਕ ਜਿਹੜਾ ਵੇਟ ਦਾ ਸਿਲਸਿਲਾ ਹੈ। ਕਿ ਦੂਜੇ ਵੱਲੋਂ ਉਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਜੇਕਰ ਇੱਥੇ ਡੈਮੋਲੀਸ਼ਨ ਹੁੰਦੀ ਹੈ ਤਾਂ ਫਿਰ ਅਸੀਂ ਨਹੀਂ, ਸਾਡੇ ਨਾਲ 10,000 ਜਿਹੜਾ ਮਜ਼ਦੂਰ ਹੈ ਉਹ ਵੀ ਕੰਮ ਕਰ ਰਿਹਾ, ਉਹ ਵੀ ਸੜਕਾਂ ਤੇ ਹੋਣਗੇ, ਭੁੱਖੇ ਮਰਨਗੇ। ਇੱਕ ਪਾਸੇ ਉਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦਾ ਇੱਕ ਨਾਅਰਾ ਸੀਗਾ ਸਬਕਾ ਸਾਥ ਸਬਕਾ ਵਿਕਾਸ, ਤੇ ਉਹ ਵਿਕਾਸ ਦੇ ਨਾਲ ਹੀ ਉਹ ਦੇਖਣ, ਉਸੇ ਤਜਰਮਾਨੇ ਦੇ ਨਾਲ ਦੇਖਣ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ ਉਹ ਕਿਤੇ ਨਾ ਕਿਤੇ ਨਾ ਹੋਵੇ, ਉਸ ਦੇ ਉੱਤੇ ਵਿਰਾਮ ਲੱਗੇ ਤੇ ਜਿਹੜਾ ਉਹਨਾਂ ਦਾ ਕਾਰੋਬਾਰ ਹੈ, ਲੱਖਾਂ ਦੀ ਟਰਨਓਵਰ ਹੈ, ਉਹ ਵੀ ਸਿਰੇ ਚੜ੍ਹਦੀ ਰਹੇ ਹਰ ਵਾਰ ਦੀ ਤਰ੍ਹਾਂ। ਤੇ ਹੁਣ ਵੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇਹ ਨੋਟਿਸ ਚਿਪਕਾਇਆ ਗਿਆ ਉਸ ਤੇ ਕੋਈ ਐਕਸ਼ਨ ਹੁੰਦਾ ਹੈ ਜਾਂ ਮਾਨਯੋਗ ਹਾਈ ਕੋਰਟ ਦੇ ਵੱਲੋਂ ਇਸ ਦੇ ਉੱਤੇ ਵਿਰਾਮ ਲਗਾ ਦਿੱਤਾ ਜਾਂਦਾ ਹੈ। ਸੋ ਵੀਡੀਓ ਜਰਨਲਿਸਟ ਪ੍ਰਵੀਨ ਦੇ ਨਾਲ ਚਰਨਜੀਤ ਸਿੰਘ ਚੰਨੀ, ਚੰਡੀਗੜ੍ਹ।